ਸੋ ਆਪਾਂ ਬਣਾਈ ਸੀ ਚਾਟ। ਇਹ ਚਾਟ ਹੈਗੀ ਸ਼ੱਕਰਕੰਦੀ ਤੇ ਐਪਲ ਦੀ। ਸੋ ਹੁਣ ਆਪਾਂ ਖਾ ਕੇ ਇਹਨੂੰ ਟਰਾਈ ਕਰਨੀ ਆ ਕਿ ਕਿਵੇਂ ਬਣੀ ਆ। ਮੇਰੀ ਚਾਟ ਬਹੁਤ ਯੰਮੀ ਬਣੀ ਆ। ਤੇ ਚਲੋ ਹੁਣ ਮੈਂ ਤੁਹਾਡੇ ਨਾਲ ਕਰਨੀ ਆ ਰੈਸਪੀ ਸ਼ੇਅਰ। ਤੇ ਆ ਜਾਓ ਹੁਣ ਆਪਾਂ ਬਣਾਉਂਦੇ ਆ ਆਪਣੀ ਰੈਸਪੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਬਾਬਾ ਜੀ ਤੁਹਾਨੂੰ ਬਹੁਤ ਸਾਰੀਆਂ ਖੁਸ਼ੀਆਂ ਤੋਂ ਨਵਾਜਣ, ਤੁਹਾਡੀਆਂ ਸਾਰੀਆਂ ਇੱਛਾਵਾਂ ਇਸ ਸਾਲ ਪੂਰੀਆਂ ਹੋਣ। ਸੋ ਮੈਂ ਨਾ ਟੀਵੀ ਦੇਖ ਰਹੀ ਸੀ ਤੇ ਉਹਦੇ 'ਚ ਨਾ ਇੱਕ ਰੀਲ ਆਈ ਤੇ ਉਹਦੇ ਵਿੱਚ ਨਾ ਸ਼ੱਕਰਕੰਦੀ ਦੀ ਚਾਟ ਬਣਾ ਰਿਹਾ ਸੀਗਾ ਇੱਕ, ਮਤਲਬ ਜੋ ਵੀ ਬੰਦਾ ਸੀਗਾ। ਤੇ ਮੈਨੂੰ ਨਾ, ਮਤਲਬ ਤੁਹਾਡੇ ਨਾਲ ਵੀ ਕਦੇ ਐਵੇਂ ਹੁੰਦਾ ਕਿ ਤੁਸੀਂ ਜੋ ਚੀਜ਼ ਦੇਖਦੇ ਹੋ, ਕਈ ਵਾਰੀ ਨਾ ਉਸ ਚੀਜ਼ ਦੀ ਹੀ ਕ੍ਰੇਵਿੰਗ ਹੋਣ ਲੱਗ ਜਾਂਦੀ ਹੈ। ਕਈ ਵਾਰ ਨਾ ਮੇਰੇ ਨਾਲ ਐਵੇਂ ਬਹੁਤ ਹੁੰਦਾ। ਸੋ ਜਦੋਂ ਮੈਂ ਉਹ ਰੀਲ ਦੇਖੀ ਨਾ ਤੇ ਮੈਨੂੰ ਯਾਦ ਆ ਗਿਆ ਕਿ ਜਦੋਂ ਵੀ ਸਕੂਲ ਜਾਂਦੇ ਸੀਗੇ ਨਾ, ਤੇ ਉਦੋਂ ਰਾਹ ਵਿੱਚ ਜਿਵੇਂ ਸਰਦੀਆਂ ਦੇ ਵਿੱਚ ਐਵੇਂ ਸ਼ੱਕਰਕੰਦੀ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਸੀ ਤੇ ਉੱਥੋਂ ਨਾ ਚਾਟ ਬਣਵਾਈ ਦੀ ਹੁੰਦੀ ਸੀਗੀ। ਤੇ ਅੱਜ ਮੇਰਾ ਵੀ ਬੜਾ ਜੀ ਕੀਤਾ ਕਿ ਮੈਂ ਉਹ ਚਾਟ ਬਣਾ ਕੇ ਨਾ ਦੁਬਾਰਾ ਖਾਵਾਂ। ਮੈਂ ਕਈ ਵਾਰੀ ਬਣਾ ਲੈਂਦੀ ਹੁੰਦੀ ਆ, ਹੁਣ ਕਾਫੀ ਟਾਈਮ ਹੋ ਗਿਆ ਸੀ ਮੈਂ ਬਣਾਈ ਨਹੀਂ ਸੀਗੀ। ਸੋ ਮੈਂ ਨਾ ਸੋਚਿਆ ਕਿ ਅੱਜ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰਦੇ ਹਾਂ ਤੇ ਵੀ ਮਤਲਬ ਮੈਂ ਕਿਵੇਂ ਚਾਟ ਬਣਾਉਂਦੀ ਹੁੰਦੀ ਆ। ਸੋ ਮੈਂ ਉਹਦੇ ਲਈ ਨਾ ਸ਼ੱਕਰਕੰਦੀਆਂ ਲਈਆਂ ਨੇ, ਇਹਨਾਂ ਨੂੰ ਮੈਂ ਉਬਾਲ ਲਿਆ। ਤੇ ਇੱਕ ਤੁਸੀਂ ਇਹਨਾਂ ਨੂੰ ਕੱਟ ਕੇ ਨਾ ਉਬਾਲਿਆ ਕਰੋ, ਤੁਸੀਂ ਹਮੇਸ਼ਾ ਜੇ ਉਬਾਲਣ ਵਾਸਤੇ ਲੈਣੀਆਂ ਨੇ ਸ਼ੱਕਰਕੰਦੀਆਂ, ਛੋਟਾ ਪੀਸ ਲਿਆ ਕਰੋ, ਵੱਡਾ ਨਾ ਲਿਆ ਕਰੋ। ਜਿਵੇਂ ਇੱਥੇ ਕੈਨੇਡਾ ਵਿੱਚ ਇੱਕ ਪਰਪਲ ਕਲਰ ਦੀਆਂ ਆਉਂਦੀਆਂ ਨੇ, ਇੱਕ ਔਰੇਂਜ ਕਲਰ ਦੀਆਂ ਆਉਂਦੀਆਂ ਨੇ, ਉਹ ਨਾ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਨੇ ਤੇ ਉਹ ਪ੍ਰੋਪਰ ਉਬਲਦੀਆਂ ਨਹੀਂ, ਬਹੁਤ ਟਾਈਮ ਲੱਗ ਜਾਂਦਾ ਉਹਨਾਂ ਨੂੰ ਉਬਲਣ ਤੇ। ਸੋ ਹਮੇਸ਼ਾ ਨਾ ਮੈਂ ਇੰਡੀਅਨ ਵਾਲੀ ਸ਼ੱਕਰਕੰਦੀ ਲੈ ਕੇ ਆਉਣੀ ਹੈ ਜਿਹੜੀ ਵਿੱਚੋਂ ਵਾਈਟ ਹੁੰਦੀ ਹੈ, ਤੇ ਹਮੇਸ਼ਾ ਛੋਟਾ ਪੀਸ ਲੈ ਕੇ ਆਉਣੀ ਆ ਕਿਉਂਕਿ ਛੋਟਾ ਪੀਸ ਇੱਕ ਤਾਂ ਮਿੱਠਾ ਬੜਾ ਹੁੰਦਾ ਤੇ ਇੱਕ ਉਹ ਛੇਤੀ ਉਬਲ ਜਾਂਦਾ ਹੈ। ਸੋ ਮੈਂ ਉਹੀ ਨਾ ਸ਼ੱਕਰਕੰਦੀਆਂ ਨੂੰ ਉਬਾਲ ਲਿਆ ਤੇ ਇੱਕ ਐਪਲ ਲੈ ਲਿਆ, ਹਾਫ ਲੈਮਨ ਲਿਆ, ਥੋੜ੍ਹੀ ਜਿਹੀ ਧਨੀਆ ਲਈ ਹੈ, ਅਨਾਰ ਲਿਆ ਤੇ ਆਹ ਮੇਰੇ ਕੋਲ ਇਮਲੀ ਦੀ ਚਟਨੀ ਹੈ ਜਿਹੜੀ ਮੈਂ ਘਰੇ ਹੀ ਬਣਾਈ ਸੀਗੀ, ਮੇਰੀ ਵੀਡੀਓ ਹੈਗੀ ਹੈ YouTube ਤੇ। ਤੇ ਭੁੰਨਿਆ ਹੋਇਆ ਜੀਰਾ ਹੈ ਤੇ ਆਪਾਂ ਲਿਆ ਚਾਟ ਮਸਾਲਾ, ਲਾਲ ਮਿਰਚ, ਕਾਲਾ ਲੂਣ ਤੇ ਚਿੱਟਾ ਲੂਣ ਤੇ ਨਾਲ ਹੀ ਆਪਾਂ ਲੈ ਲਈਏ ਹਰੀ ਚਟਨੀ। ਹੁਣ ਨਾ ਆਹ ਜਿਹੜੀ ਗ੍ਰੀਨ ਚਟਨੀ ਹੈ ਤੇ ਜਿਹੜੀ ਇਮਲੀ ਵਾਲੀ ਚਟਨੀ ਹੈ, ਇਹ ਦੋਨੋਂ ਮੇਰੀ ਫਰਿੱਜ 'ਚ ਹਮੇਸ਼ਾ ਹੁੰਦੀਆਂ ਨੇ, ਇਹ ਹਮੇਸ਼ਾ ਮੈਂ ਬਣਾ ਕੇ ਹੀ ਰੱਖਨੀ ਆ। ਮੈਨੂੰ ਇਹ ਬਹੁਤ ਵਧੀਆ ਲੱਗਦੀਆਂ ਨੇ, ਇਹਨਾਂ ਨਾਲ ਆਪਾਂ ਕਈ ਚੀਜ਼ਾਂ ਬਣਾ ਸਕਦੇ ਹਾਂ। ਗ੍ਰੀਨ ਚਟਨੀ ਤਾਂ ਵੈਸੇ ਹੀ ਗੁੱਡ ਹੁੰਦੀ ਹੈ, ਇਹਨੂੰ ਖਾਣਾ ਚਾਹੀਦਾ ਹੈ। ਤੇ ਜਿਹੜੀ ਇਮਲੀ ਵਾਲੀ ਚਟਨੀ ਹੁੰਦੀ ਹੈ ਨਾ, ਇਹ ਵੀ ਆਪਣੇ ਮਤਲਬ ਕਿ ਬਾਡੀ ਲਈ ਬਹੁਤ ਵਧੀਆ ਕੰਮ ਕਰਦੀ ਹੈ, ਖਾਸ ਕਰਕੇ ਲੇਡੀਜ਼ ਲਈ। ਤੇ ਵੀ ਮਤਲਬ ਜਦੋਂ ਵੀ ਤੁਸੀਂ ਖਾਓ ਨਾ, ਇਹ ਚਟਨੀ ਖਾਓ, ਮਤਲਬ ਇਮਲੀ ਵਾਲੀ ਚਟਨੀ ਖਾ ਸਕਦੇ ਹੋ, ਬਸ਼ਰਤੇ ਕਿ ਆਪਾਂ ਕੈਚਅਪ ਖਾਈਏ। ਤੇ ਸਭ ਤੋਂ ਮੇਕ ਸ਼ੋਰ ਕਰੋ ਕਿ ਇਹਨੂੰ ਘਰੇ ਹੀ ਬਣਾਓ, ਨਾ ਕਿ ਤੁਸੀਂ ਬਾਹਰੋਂ ਬਣੀ ਹੋਈ ਲਓ, ਉਹਦੇ 'ਚ ਬਹੁਤ ਕੁਝ ਪਾਇਆ ਹੁੰਦਾ। ਸੋ ਜਿਹੜੀ ਘਰ ਵਾਲੀ ਬਣੀ ਹੁੰਦੀ ਹੈ ਨਾ, ਉਹਦੇ ਵਿੱਚ ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਕੀ ਕੀ ਪਾਇਆ। ਸੋ ਚਲੋ ਹੁਣ ਆਪਾਂ ਬਣਾਉਣੇ ਆ ਚਾਟ, ਤੇ ਸਭ ਤੋਂ ਪਹਿਲਾਂ ਆਪਾਂ ਸ਼ੱਕਰਕੰਦੀਆਂ ਛਿੱਲਨੇ ਆ। ਹੁਣ ਦੇਖੋ ਮੈਂ ਨਾ ਸ਼ਕਰਕੰਦੀਆਂ ਨੂੰ ਨਾ ਛਿੱਲ ਕੇ ਤੇ ਐਵੇਂ ਕਰਕੇ ਪੀਸਿਸ ਕਰ ਲਏ ਨੇ। ਤੇ ਨਾਲ ਹੀ ਮੈਂ ਨਾ ਜਿਹੜਾ ਐਪਲ ਤੇ ਧਨੀਆ ਸੀ ਨਾ, ਉਹਨੂੰ ਵੀ ਕੱਟ ਲਿਆ। ਤੁਸੀਂ ਆਪਦੇ ਹਿਸਾਬ ਨਾਲ ਜਿਹੜਾ ਵੀ ਫਰੂਟ ਇਹਦੇ ਵਿੱਚ ਮਿਕਸ ਕਰਨਾ ਹੈ ਨਾ, ਉਹ ਤੁਸੀਂ ਕਰ ਸਕਦੇ ਹੋ, ਉਹ ਤੁਹਾਡੀ ਆਪਦੀ ਇੱਛਾ ਹੈ। ਹੁਣ ਨਾ ਆਪਾਂ ਸਾਰਾ ਕੁਝ ਮਿਕਸ ਕਰ ਲੈਣਾ ਤੇ ਇਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਨਾ ਸੀਜ਼ਨਿੰਗ ਪਾਵਾਂਗੇ। ਮਤਲਬ ਤੁਸੀਂ ਆਪਦੇ ਹਿਸਾਬ ਨਾਲ ਜਿੰਨੀ ਕੁਆਂਟੀਟੀ ਤੁਸੀਂ ਬਣਾਉਣੀ ਹੈ ਚਾਟ ਦੀ, ਉਸ ਹਿਸਾਬ ਨਾਲ ਤੁਸੀਂ ਉਹਦੇ ਵਿੱਚ ਸੀਜ਼ਨਿੰਗ ਪਾ ਸਕਦੇ ਹੋ, ਕਿਉਂਕਿ ਮੈਂ ਥੋੜ੍ਹੀ ਜਿਹੀ ਹੀ ਬਣਾਉਣੀ ਹੈ, ਸੋ ਮੈਂ ਆਪਦੇ ਹਿਸਾਬ ਨਾਲ ਪਾਵਾਂਗੀ। ਸੋ ਮੈਨੂੰ ਇਹ ਚਾਟ ਨਾ ਬੜੀ ਵਧੀਆ ਲੱਗਦੀ ਹੈ। ਸਾਡੇ ਤਾਂ ਉੱਥੇ ਨਾ ਮੈਂ ਮਤਲਬ ਨਾਨਾ ਜੀ ਕੋਲ ਹੀ, ਮੈਂ ਆਪਦੀ ਨਾਨੀ ਕੋਲ ਹੀ ਪੜ੍ਹੀ ਹਾਂ ਤੇ ਉੱਥੇ ਨਾ ਸਾਡੇ ਸਰਦੀਆਂ ਦੇ ਵਿੱਚ ਅਲੱਗ-ਅਲੱਗ ਐਵੇਂ ਕਾਰਟਸ ਆਉਂਦੀਆਂ ਹੁੰਦੀਆਂ ਸੀ, ਰੇਹੜੀਆਂ, ਜਿਨ੍ਹਾਂ ਦੇ ਵਿੱਚ ਨਾ ਬੜੀਆਂ ਮਤਲਬ ਡਿਫਰੈਂਟ ਡਿਫਰੈਂਟ ਚੀਜ਼ਾਂ ਮਤਲਬ ਕਿ ਉਹ ਲੈ ਕੇ ਆਉਂਦੇ ਹੁੰਦੇ ਸੀ। ਜਿਵੇਂ ਸਰਦੀਆਂ ਵਿੱਚ ਸਾਡੇ ਇੱਕ ਨਾ ਛੱਲੀ ਵਾਲੀ ਰੇਹੜੀ ਆਉਂਦੀ ਸੀ, ਜਿਵੇਂ ਉਹ ਛੱਲੀਆਂ ਨੂੰ ਉਬਾਲ ਲੈਂਦਾ ਸੀਗਾ ਤੇ ਫਿਰ ਉਸ ਤੋਂ ਬਾਅਦ ਜਦੋਂ ਉਹ ਉਹਨੂੰ ਵੀ ਮਤਲਬ ਜਿਵੇਂ ਸਰਵ ਕਰਦਾ ਹੁੰਦਾ ਸੀ ਨਾ, ਤਾਂ ਉਹਦੇ ਉੱਤੇ ਇਮਲੀ ਵਾਲੀ ਚਟਨੀ ਤੇ ਚਾਟ ਮਸਾਲਾ ਤੇ ਲਾਲ ਮਿਰਚਾਂ ਤੇ ਮਤਲਬ ਐਵੇਂ ਪਾ ਕੇ ਸਾਰਾ ਕੁਛ ਤੇ ਉਹਨੇ ਦੇਣਾ। ਸੱਚੀ ਉਹ ਬੜਾ ਬੜਾ ਸਵਾਦ ਲੱਗਦਾ ਹੁੰਦਾ ਸੀਗਾ। ਉਹ ਚੀਜ਼ ਬੜੀ ਡਿਫਰੈਂਟ ਜਿਹੀ ਸੀਗੀ। ਹੁਣ ਤਾਂ ਉਹ ਚੀਜ਼ਾਂ ਹੈ ਹੀ ਨਹੀਂ। ਹੁਣ ਤਾਂ ਆਪਾਂ ਵੀ ਇੰਨੇ ਬਿਜ਼ੀ ਹੋ ਗਏ ਹਾਂ ਕਿ ਆਪਾਂ ਸਾਰੀਆਂ ਚੀਜ਼ਾਂ ਹੀ ਭੁੱਲਦੇ ਜਾਂਦੇ ਹਾਂ। ਹੁਣ ਤਾਂ ਆਪਾਂ ਨੂੰ ਆਪਣੇ ਲਈ ਵੀ ਟਾਈਮ ਨਹੀਂ ਹੈਗਾ, ਇਹ ਚੀਜ਼ਾਂ ਤਾਂ ਬਹੁਤ ਦੂਰ ਦੀ ਗੱਲ ਨੇ। ਸੋ ਹੁਣ ਆਪਾਂ ਨੇ ਇਹਦੇ ਵਿੱਚ ਸਾਰਾ ਕੁਝ ਪਾ ਲਿਆ ਸੀ, ਸਾਰੀਆਂ ਸੀਜ਼ਨਿੰਗ ਪਾ ਲਈਆਂ ਸੀ, ਨਾਲ ਹਰੀ ਚਟਨੀ ਵੀ ਪਾ ਲਈ ਹੈ, ਨਾਲ ਆਪਾਂ ਇਮਲੀ ਵਾਲੀ ਚਟਨੀ ਵੀ ਪਾ ਲਈ ਹੈ ਤੇ ਨਾਲ ਹੀ ਆਪਾਂ ਪਾ ਲਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ। ਨਿੰਬੂ ਦਾ ਫਲੇਵਰ ਵੀ ਬੜਾ ਵਧੀਆ ਆਉਂਦਾ ਇਹਦੇ ਵਿੱਚ, ਅਲੱਗ ਹੀ ਹੁੰਦਾ, ਕਿਉਂਕਿ ਹਰ ਸਪਾਈਸ ਦਾ ਤੇ ਹਰ ਚੀਜ਼ ਦਾ ਫਲੇਵਰ ਨਾ ਅਲੱਗ-ਅਲੱਗ ਹੈ। ਤੁਸੀਂ ਆਪ ਦੇ ਹਿਸਾਬ ਨਾਲ ਤੁਸੀਂ ਕਿੰਨਾ ਕੁ ਉਹਨੂੰ ਖੱਟਾ ਕਰਨਾ ਹੈ, ਕਿੰਨਾ ਕੁ ਮਿੱਠਾ, ਕਿੰਨਾ ਨਮਕੀਨ, ਕਿੰਨਾ ਕੁ ਸਪਾਈਸੀ ਹੋਵੇ, ਉਸ ਹਿਸਾਬ ਨਾਲ ਪਾਓ। ਹੁਣ ਨਾ ਬਸ ਇਹਨੂੰ ਨਾ ਆਪਾਂ ਐਵੇਂ ਕਰਕੇ ਮਿਕਸ ਕਰਕੇ ਤੇ ਬਸ ਸਰਵ ਕਰ ਦੇਣਾ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਮੈਂ ਤਾਂ ਵੇਟ ਕਰਦੀ ਹੁੰਦੀ ਸੀਗੀ ਵੀ ਕਦੋਂ ਵੀ ਮਤਲਬ ਉਹ ਰੇਹੜੀ ਵਾਲਾ ਭਾਈ ਆਏ ਤੇ ਉਹਦੇ ਤੋਂ ਕੋਈ ਚੀਜ਼ ਲੈ ਕੇ ਖਾਈਏ। ਸਾਡੇ ਉੱਥੇ ਬਹੁਤ ਸਾਰੀਆਂ ਵੀ ਮਤਲਬ ਬਹੁਤ ਸਾਰੇ ਰੇਹੜੀਆਂ ਵਾਲੇ ਆਉਂਦੇ ਹੁੰਦੇ ਸੀਗੇ। ਉਹਨਾਂ ਕੋਲੇ ਜਿਵੇਂ ਕੁਲਫੀਆਂ ਹੁੰਦੀਆਂ ਸੀ ਡਿਫਰੈਂਟ ਟਾਈਪ ਦੀਆਂ, ਜਿਵੇਂ ਤੀਲਿਆਂ ਵਾਲੀ ਕੁਲਫੀ ਹੋਣੀ, ਕੋਈ ਕੋਨ ਵਾਲੀ ਹੋਣੀ, ਕੋਈ ਮਤਲਬ ਕਿ ਜਿਵੇਂ ਆਪਾਂ ਔਰੇਂਜ ਵਾਲੀ ਆਈਸਕ੍ਰੀਮ ਖਾਂਦੇ ਹੁੰਦੇ ਆ, ਜਿਹੜਾ ਸਿਰਫ ਪਾਣੀ ਤੇ ਔਰੇਂਜ ਫਲੇਵਰ ਨਾਲ ਹੀ ਬਣਦੀ ਸੀ। ਮਤਲਬ ਬਹੁਤ ਸਾਰੀਆਂ ਚੀਜ਼ਾਂ ਸੀ ਜਿਹੜੀਆਂ ਆਪਾਂ ਪਿੱਛੇ ਛੁੱਟ ਗਈਆਂ ਨੇ, ਹਨਾ। ਇਸ ਚਾਟ ਨੂੰ ਕਰ ਲਿਆ ਮਿਕਸ ਤੇ ਹੁਣ ਮੈਂ ਇਹਨੂੰ ਕਰਨੀ ਆ ਅਸੈਂਬਲ। ਸੋ ਹੁਣ ਦੇਖੋ, ਮੈਂ ਇਸ ਚਾਟ ਨੂੰ ਨਾ ਪਲੇਟ ਦੇ ਵਿੱਚ ਕਰ ਲਿਆ ਅਸੈਂਬਲ ਤੇ ਹੁਣ ਨਾਲ ਹੀ ਇਹਦੇ ਉੱਤੇ ਪਾ ਦਾਂਗੇ ਆਪਾਂ ਅਨਾਰ। ਦੇਖੋ, ਜਦੋਂ ਮਤਲਬ ਦੇਖੋ ਜਿਵੇਂ ਨਾ ਹਰ ਕਲਰ ਦਾ ਆਪਣਾ ਇੱਕ ਮਤਲਬ ਔਰਾ ਹੈ, ਹੈ ਨਾ। ਜਦੋਂ ਆਪਾਂ ਕੋਈ ਵੀ ਵਾਈਬ੍ਰੈਂਟ ਕਲਰ ਵੇਖਦੇ ਹਾਂ ਤੇ ਆਪਾਂ ਇੱਕਦਮ ਚੀਅਰ ਹੋ ਜਾਂਦੇ ਹਾਂ ਕਿ ਦੇਖੋ ਕਿੰਨਾ ਵਧੀਆ ਲੱਗਦਾ ਅੱਖਾਂ ਨੂੰ, ਹੈ ਨਾ। ਤੇ ਉਵੇਂ ਹੀ ਦੇਖੋ ਹੁਣ ਇਹ ਚਾਟ, ਜਿਵੇਂ ਮੈਂ ਅਨਾਰ ਪਾਏ ਨੇ ਤੇ ਇਹਨਾਂ ਨਾਲ ਨਾ ਬਿਲਕੁਲ ਖਿੜ ਜਿਹਾ ਗਈ ਹੈ, ਹਨਾ, ਤੇ ਵਾਈਬ੍ਰੈਂਟ ਜਿਹੀ ਲੱਗਦੀ ਹੈ, ਅੱਖਾਂ ਨੂੰ ਵੇਖਣ ਲਈ ਸੋਹਣੀ ਲੱਗਦੀ ਪਈ ਹੈ। ਉਵੇਂ ਹੀ ਜ਼ਿੰਦਗੀ ਹੈ ਬਸ ਵੀ ਮਤਲਬ ਫੈਡ ਅਪ ਹੋ ਜਾਂਦੇ ਹਾਂ ਆਪਾਂ ਜ਼ਿੰਦਗੀ ਤੋਂ, ਉਦਾਸ ਹੋ ਜਾਂਦੇ ਹਾਂ ਕਈ ਵਾਰੀ, ਐਨ ਜਮਾਂ ਹੀ ਲੱਗਦਾ ਕਿ ਵੀ ਬਸ ਨਾ ਹੁਣ ਕੁਛ ਨਹੀਂ ਬਚਿਆ। ਪਰ ਕਦੀ ਵੀ ਐਵੇਂ ਨਾ ਸੋਚਿਆ ਕਰੋ। ਬਾਬਾ ਜੀ ਨੇ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ ਤਾਂ ਹਮੇਸ਼ਾ ਵਾਹਿਗੁਰੂ ਦਾ thank you ਕਰਿਆ ਕਰੋ। ਆਪਾਂ ਤਾਂ ਬਹੁਤ ਚੰਗੇ ਆ, ਆਪਣੇ ਤਾਂ ਹੱਥ ਪੈਰ ਪੂਰੇ ਸਲਾਮਤ ਨੇ, ਆਪਣੇ ਮਤਲਬ ਸੈਂਸਿਸ ਸਲਾਮਤ ਨੇ, ਆਪਾਂ ਸਾਰਾ ਕੁਝ ਕਰ ਸਕਨੇ ਆ। ਤੁਸੀਂ ਉਹਨਾਂ ਬਾਰੇ ਸੋਚੋ ਜਿਨ੍ਹਾਂ ਦੇ ਹੱਥ ਪੈਰ ਨਹੀਂ ਹੈਗੇ ਜਾਂ ਜਿਨ੍ਹਾਂ ਦੀ ਕੋਈ ਸੈਂਸ, ਇੱਕ ਦੀ ਕੋਈ ਵੀ ਸੈਂਸ ਕੰਮ ਨਹੀਂ ਕਰਦੀ ਹੈਗੀ, ਉਹ ਕਿੰਨੇ ਔਖੇ ਨੇ। ਇਸ ਲਈ ਜ਼ਿੰਦਗੀ ਨੂੰ ਚੀਅਰ ਕਰਕੇ ਜੀਆ ਕਰੋ, ਉਹਨੂੰ ਭਾਰ ਨਾ ਸਮਝਿਆ ਕਰੋ। ਸੋ ਆਪਣੀ ਚਾਟ ਬਣ ਕੇ ਹੋ ਗਈ ਹੈ ਰੈਡੀ ਤੇ ਹੁਣ ਆਪਾਂ ਇਹਨੂੰ ਕਰਾਂਗੇ ਇੰਜੋਏ। ਤੇ ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਕਈ ਵਾਰੀ ਬਚਪਨ ਦੀਆਂ ਗੱਲਾਂ ਯਾਦ ਕਰ ਲਿਆ ਕਰੋ, ਬੜਾ ਵਧੀਆ ਲੱਗਦਾ ਹੈ, ਮਨ ਬਹੁਤ ਖੁਸ਼ ਹੁੰਦਾ ਹੈ ਇਹਨਾਂ ਚੀਜ਼ਾਂ ਤੇ। ਸੋ ਆਜੋ, ਤੁਸੀਂ ਵੀ ਮੇਰੇ ਨਾਲ ਮੇਰੀ ਬਣਾਈ ਹੋਈ ਰੈਸਪੀ ਇੰਜੋਏ ਕਰੋ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ।